ਇਨਕਲਾਬ ਜਿੰਦਾਬਾਦ ਬੋਲੇ ਸੋਨਿਆ ਜਿੰਦਾਬਾਦ ਬੰਗਾ ਵਾਲਿਓ ਇੱਕ ਤਰੀਕ ਵਾਸਤੇ ਤਿਆਰ ਝਾੜੂ ਦਾ ਬੱਟਨ ਦੱਬਣ ਨੂੰ ਤਿਆਰ ਇਧਰ ਉਧਰ ਵੋਟ ਪਾ ਕੇ ਵੋਟ ਖਰਾਬ ਨਾ ਕਰ ਲਿਓ ਕੋਈ ਵੋਟ ਮੰਗੀ ਜਾਂਦਾ ਹੈ ਪੰਜਾਬ ਚ ਕਿ ਮੈਨੂੰ ਵੋਟ ਪਾ ਦਿਓ ਮੇਰਾ ਆ ਹੋ ਜਾਊਗਾ ਕੋਈ ਕਹਿੰਦਾ ਮੈਨੂੰ ਵੋਟ ਪਾ ਦਿਓ ਮੇਰਾ ਆ ਹੋ ਜਾਊਗਾ ਮੈਂ ਤੁਹਾਨੂੰ ਕਹਿਣਾ ਕਿ ਮੈਨੂੰ ਵੋਟ ਪਾ ਦਿਓ ਤੁਹਾਡਾ ਆ ਹੋ ਜਾਊਗਾ ਤੁਹਾਡੇ ਜੋ ਆਕਾਂ ਨੂੰ ਨੌਕਰੀ ਦੇਵਾਂਗਾ ਇੱਥੇ ਫੈਕਟਰੀਆਂ ਆਉਣਗੀਆਂ ਇੱਥੇ ਬਿਜਲੀ ਫ੍ਰੀ ਰਹੂਗੀ ਇੱਥੇ ਖੇਤਾਂ 'ਚ ਇੱਥੇ ਖੇਤੀ ਨੂੰ ਲਾਹੇਵੰਦ ਧੰਦਾ ਬਣਾਵਾਂਗੇ ਮੈਂ ਤੁਹਾਡੇ ਵਾਸਤੇ ਵੋਟ ਮੰਗ ਰਿਹਾ ਬਹੁਤ ਸਾਰੇ ਲੋਕ ਆਪਣੇ ਵਾਸਤੇ ਵੋਟ ਮੰਗ ਰਹੇ ਨੇ ਕਿ ਮੈਨੂੰ ਆ ਹੋਜੂ ਮੈਨੂੰ ਆ ਫਾਇਦਾ ਹੋਜੂ ਮੈਨੂੰ ਆ ਸੋ ਵੀਰੋ ਇੱਕ ਤਰੀਕ ਨੂੰ ਮਾਲਵਿੰਦਰ ਕੰਗ ਫਾਡੇ ਉਮੀਦਵਾਰ ਨੇ ਝਾੜੂ ਵਾਲਾ ਬਟਨ ਦੱਬ ਕੇ ਇਹਨਾਂ ਦੀਆਂ ਚੀਕਾਂ ਕਢਾ ਲਿਓ ਚੀਕਾਂ ਕਿਉਂਕਿ ਇਹਨਾਂ ਨੇ ਪਹਿਲਾਂ ਆਪਣੀਆਂ ਬਹੁਤ ਕਢਾਈਆਂ ਨਾ ਸੋ ਵੀਰੋ ਪੂਰੇ ਪੰਜਾਬ ਚ ਘੁੰਮਿਆ ਮੈਂ ਰੋਜ਼ ਤੁਸੀਂ ਦੇਖਦੇ ਹੋਵੋਗੇ ਪਿਛਲੇ 25 26 ਦਿਨਾਂ ਚ 105 ਤੋਂ 107 ਰੈਲੀਆਂ ਕੀਤੀਆਂ ਮੈਂ 25 26 ਦਿਨਾਂ ਚ ਸਾਰੇ ਪੰਜਾਬ ਚ ਗਿਆ ਸਾਰੇ ਪੰਜਾਬ ਵਾਲੇ ਇਹੀ ਕਹਿੰਦੇ ਆ ਕੋਈ ਮੇਰਾ ਸਿਰ ਫੜੋਸ ਕੇ ਕਹਿੰਦਾ ਬਾਬਾ ਕੋਈ ਯੰਗ ਮੁੰਡਾ ਮੇਰੇ ਮੋਢੇ ਤੇ ਹੱਥ ਰੱਖ ਕੇ ਬਾਈ ਜੀ ਕਹਿ ਕੇ ਕਹਿੰਦਾ ਕਿ ਚੱਕ ਦਿਆਂਗੇ ਫੱਟੇ ਬਾਈ ਤੈਨੂੰ ਰੱਖਣਾ ਅਸੀਂ ਸਾਡੀ ਸਰਕਾਰ ਸੋ ਵੀਰੋ ਥੋਡੇ ਨਾਲ ਥੋਡੇ ਵਰਗੇ ਆ ਮਾਵਾ ਭੈਣਾ ਖੜੀਆਂ 1000 ਰੁਪਿਆ ਬਸ ਗਹਾਂ ਵਾਲਾ ਕਮ 1000 ਰੁਪਿਆ ਐਦੂ ਗਹਾਂ ਵਾਲੀ ਗਰੰਟੀ ਉਹੀ ਆ ਬਸ 100 ਵਧਾ ਕੇ ਦੇ ਹੂੰ 100 ਥੋੜਾ ਪੈਸਾ ਤੁਹਾਨੂੰ ਦੇਣਾ ਮੈਂ ਕਿਹੜਾ ਘਰੇ ਲੈ ਕੇ ਜਾਣਾ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਭਾਰਤ ਮਾਤਾ ਕੀ ਮੋਦੀ ਦੀ ਸਰਕਾਰ ਬਣ ਨਹੀਂ ਰਹੀ ਆਪਣੀ ਸਰਕਾਰ ਇੰਡੀਆ ਐਲਾਈਅੰਸ ਦੇ ਵਿੱਚ ਪੰਜਾਬ ਦਾ ਬਹੁਤ ਵੱਡਾ ਹਿੱਸਾ ਪੈ ਰਿਆ ਫਿਰ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਪੰਜਾਬ ਦਾ ਪੈਸਾ ਰੋਕ ਕੇ ਦਿਖਾਵੇ ਕੋਈ ਆਪ ਵੀ ਪੋਣੀਆਂ ਨੇ ਕਿਸੇ ਤੋਂ ਵੀ ਪੋਣੀਆਂ ਨੇ ਯਾਰਾਂ ਦੋਸਤਾਂ ਨੂੰ ਵੀ ਕਹਿਣਾ ਹੈ ਗਰਮੀ ਹੋਊਗੀ ਜਰੂਰ ਪਰ ਵੀਰੋ ਇੱਕ ਦਿਨ ਦੀ ਤੁਹਾਡੀ ਗਰਮੀ ਤੁਹਾਡੀਆਂ ਪੀੜ੍ਹੀਆਂ ਬਦਲ ਸਕਦੀ ਹੈ ਪੀੜ੍ਹੀਆਂ ਤੁਸੀਂ ਮੇਰੇ ਹੱਥ ਮਜ਼ਬੂਤ ਕਰ ਦੋ ਤੁਹਾਡਾ 1 ਜੂਨ ਨੂੰ ਫਰਜ ਖਤਮ ਤੇ ਮੇਰੀ ਡਿਊਟੀ ਸ਼ੁਰੂ ਬੋਲੇ ਸੋ ਨਿਹਾਲ ਤੁਹਾਡੇ ਮਾਣਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦੇ ਆਂ ਸਾਨੂੰ ਅਸ਼ੀਰਵਾਦ ਦੇਣ ਆਏ ਆ ਤੁਹਾਡਾ ਸਾਰਿਆਂ ਦਾ ਧੰਨਵਾਦ ਬਸ ਇੱਕ ਗੱਲ ਯਾਦ ਰੱਖਿਓ ਦੋ ਦਿਨ ਰਹਿ ਗਏ ਆ ਇਹਨਾਂ ਰਾਜੇ ਰਜਵਾੜਿਆਂ ਨੇ ਨਸ਼ੇ ਵੰਡਣੇ ਆ ਸ਼ਰਾਬ ਵੰਡਣੀ ਆ ਉਰਤੇ ਪਹਿਰਾ ਦੇ ਕੇ ਰੱਖਿਓ ਨਾ ਤੇ ਲਾਲਚ ਨਾ ਆਇਓ ਇੱਕ ਤਰੀਕ ਨੂੰ ਇੱਕ ਇੱਕ ਵੋਟ ਪਾ ਕੇ ਮਾਨ ਸਾਹਿਬ ਦੀ ਝੋਲੀ ਚ ਪਾਇਆ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈ ਭਾਰਤ ਜੈ ਭੀ ਜੀ ਦੇ ਦਿਲ ਵਿੱਚ ਕੋ ਮੁਕਤ ਜਿਤਾਉਣਾ ਹੈ